ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤੁਹਾਡਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਗੱਲ ਕਰਦੇ ਹਾਂ ਜੀ, ਜਿਹੜੇ ਲੋਕ ਅਮਰੀਕਾ ਜਾਣਾ ਚਾਹੁੰਦੇ ਹਨ ਅਤੇ ਉੱਥੇ ਸੈਟਲ ਹੋਣ ਦਾ ਸੁਪਨਾ ਜਿਨ੍ਹਾਂ ਨੇ ਪਾਲਿਆ ਹੋਇਆ ਹੈ, ਉਹਨਾਂ ਦੇ ਵਾਸਤੇ ਇਹ ਜਿਹੜੀ ਵੀਡੀਓ ਹੈ ਜ਼ਰੂਰ ਦੇਖਿਓ। ਇਹਦੇ ਵਿੱਚ ਮਤਲਬ ਇਹ ਨਹੀਂ ਹੈ ਕਿ ਇਕੱਲਾ ਤੁਸੀਂ ਅਮਰੀਕਾ ਜਾਣ ਬਾਰੇ ਸੋਚਿਆ, ਤੁਸੀਂ ਹੋਰ ਵੀ ਕਿਸੇ ਦੇਸ਼ ਦੇ ਵਿੱਚ ਜਾਣਾ ਚਾਹੁੰਦੇ ਹੋ, ਯੂਰਪ ਦੇ ਵਿੱਚ ਵੀ ਆਉਣਾ ਚਾਹੁੰਦੇ ਹੋ ਅਤੇ DONKY ਵਗੈਰਾ ਜਿਹੜੀ ਲੱਗਦੀ ਹੈ, ਅਤੇ ਜਿਹੜੀ ਵੀਡੀਓ ਜੀ ਤੁਹਾਡੇ ਕੰਮ ਦੀ ਹੈ। ਅਮਰੀਕਾ ਜਾਣ ਦਾ ਜਿਹੜਾ ਸੁਪਨਾ ਹੈ ਜਿਹਨੂੰ ਪੂਰਾ ਕਰਨ ਵਾਸਤੇ ਹਜ਼ਾਰਾਂ ਜਿਹੜੇ ਇੰਡੀਅਨ ਲੋਕ ਹਨ ਜਿਹੜੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਹਨ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ। ਅਤੇ ਇਹਦੇ ਵਾਸਤੇ ਲੋਕ ਜਿਹੜੇ ਹਨ DONKY ਜਿਹੜੀ ਹੈ ਜੀ ਉਹ ਲਾਉਂਦੇ ਹਨ, ਜਿਹਨੂੰ ਆਪਾਂ DONKY ਵੀ ਕਹਿੰਦੇ ਹਾਂ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਉਂਦੇ ਹਨ ਅਤੇ ਅਮਰੀਕਾ ਪਹੁੰਚਣ ਦੇ ਵਾਸਤੇ ਉਹਨਾਂ ਨੂੰ ਸੰਘਣੇ ਜੰਗਲਾਂ ਦੇ ਵਿੱਚੋਂ ਔਖੇ ਸੌਖੇ ਇਲਾਕੇ ਅਤੇ ਜਿਹੜਾ ਪਾਣੀ ਵਗੈਰਾ ਕਈਆਂ ਇਲਾਕਿਆਂ ਦੇ ਵਿੱਚੋਂ ਲੰਘਦਾ ਹੈ, ਉੱਥੋਂ ਵੀ ਲੰਘਣਾ ਪੈਂਦਾ ਹੈ। ਨਤੀਜਾ ਇਹ ਕਿ ਭਾਰਤੀ ਜਿਹੜੇ ਹਨ ਹੁਣ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵਿੱਚ ਤੀਜਾ ਵੱਡਾ, ਸਭ ਤੋਂ ਜਿਹੜਾ ਵੱਡਾ ਸਮੂਹ ਬਣ ਚੁੱਕਾ ਇਹਨਾਂ ਦਾ, ਉਹਦੀ ਨੁਮਾਇੰਦਗੀ ਕਰਦੇ ਹਨ। ਦੱਸਿਆ ਗਿਆ ਕਿ ਜਿਹੜਾ ਅਮਰੀਕਾ ਦਾ ਸਫ਼ਰ ਹੈ ਜੀ DONKY ਦੇ ਥਰੂ, ਇਹ ਨਰਕ ਵਰਗਾ ਹੈ। ਇਹ ਜਿਹੜੀ ਖਬਰ ਤੁਹਾਨੂੰ ਦੱਸੀ ਜਾ ਰਹੀ ਹੈ, ਏਜੰਟਾਂ ਨੇ ਹੀ ਇਹ ਜਿਹੜਾ ਖੁਲਾਸਾ ਕੀਤਾ ਹੈ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਹਨ, ਤਕਰੀਬਨ ਸੌ ਦੇ ਵਿੱਚੋਂ ਦਸ ਬਾਰਾਂ ਲੋਕ ਜਾਂ ਤਾਂ ਮਰ ਜਾਂਦੇ ਹਨ ਜਾਂ ਰਸਤੇ ਵਿੱਚ ਹੀ ਮਾਰੇ ਜਾਂਦੇ ਹਨ। DONKY ਰੂਟ ਜਿਹੜਾ ਹੈ ਜੀ ਇੱਕ ਬਹੁਤ ਵੱਡਾ ਜਿਹੜਾ ਕਾਰੋਬਾਰ ਬਣ ਚੁੱਕਾ ਹੈ, ਜਿਹਦੇ ਵਿੱਚ ਏਜੰਟ ਲੋਕ ਹਨ ਬਹੁਤ ਜ਼ਿਆਦਾ ਜਿਹੜਾ ਮੁਨਾਫਾ ਕਮਾ ਰਹੇ ਹਨ। ਇਹਦੇ ਵਿੱਚ ਇੱਕ ਬੰਦੇ ਤੋਂ ਤਕਰੀਬਨ ਚਾਲੀ ਤੋਂ ਲੈ ਕੇ ਅੱਸੀ ਲੱਖ ਰੁਪਈਆ ਜਿਹੜਾ ਹੈ ਜੀ ਲਿਆ ਜਾਂਦਾ ਹੈ ਇੰਡੀਅਨ ਕਰੰਸੀ ਦੇ ਵਿੱਚ। ਹੁਣ ਇੰਡੀਅਨ ਲੋਕਾਂ ਨੂੰ ਜਿਹੜਾ ਅਮਰੀਕਾ ਜਾਣ ਦਾ ਇੱਕ ਜਿਹੜਾ ਸ਼ੌਂਕ ਹੈ, ਇਸ ਸੁਪਨੇ ਨੂੰ ਪੂਰਾ ਕਰਨ ਦੇ ਵਾਸਤੇ ਲੋਕ ਜਿਹੜੇ ਹਨ ਬਹੁਤ ਜ਼ਿਆਦਾ ਕਈ ਵਾਰ ਰਗੜਾ ਵੀ ਖਾ ਜਾਂਦੇ ਹਨ, ਕਈ ਵਾਰ ਜਾਨ ਵੀ ਗਵਾਉਣੀ ਪੈਂਦੀ ਹੈ। ਕਾਰਨ ਇਹੀ ਦੱਸਿਆ ਜਾ ਰਿਹਾ ਕਿ ਬੇਰੁਜ਼ਗਾਰੀ, ਘੱਟ ਆਮਦਨੀ ਅਤੇ ਪੇਂਡੂ ਭਾਈਚਾਰਾ ਜਿਹੜਾ ਹੈ ਉਹਦੇ ਵਿੱਚ ਸੰਕਟ। ਹੁਣ ਇੱਥੇ ਇੱਕ ਗੱਲ ਹੋਰ ਵੀ ਸੋਚਣ ਵਾਲੀ ਬਣਦੀ ਹੈ ਕਿ ਜਿਹੜਾ ਬੰਦਾ ਪੰਜਾਹ ਲੱਖ ਰੁਪਈਆ ਇੰਡੀਆ ਦੇ ਵਿੱਚ ਖਰਚ ਸਕਦਾ ਹੈ ਬਾਹਰ ਜਾਣ ਦੇ ਵਾਸਤੇ, ਉਹ ਇੰਨੇ ਪੈਸੇ ਵਿੱਚ ਆਪਣਾ ਉੱਥੇ ਵੀ ਕੋਈ ਨਾ ਕੋਈ ਕਾਰੋਬਾਰ ਚਲਾ ਸਕਦਾ ਹੈ। ਜੋਖਮ ਇਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਇਲੀਗਲ ਬੰਦੇ ਹਨ, ਇਹਨਾਂ ਨੂੰ ਯਾਤਰਾ ਦੇ ਦੌਰਾਨ ਫੜੇ ਜਾਣ ਦਾ ਵੀ ਡਰ ਹੈ ਅਤੇ ਤਸੀਹੇ ਦਿੱਤੇ ਜਾ ਸਕਦੇ ਇਹਨਾਂ ਨੂੰ, ਜੇਲ੍ਹ ਜਾਣਾ ਪੈ ਸਕਦਾ ਹੈ, ਇੱਥੋਂ ਤੱਕ ਕਿ ਮਾਰੇ ਵੀ ਜਾ ਸਕਦੇ ਹਨ। ਬਾਕੀ ਦੱਸਿਆ ਗਿਆ ਕਿ DONKY ਦੇ ਵਿੱਚ ਹਜ਼ਾਰਾਂ ਜਿਹੜੇ ਇੰਡੀਅਨ ਲੋਕ ਹਨ, ਫਲਾਈਟਾਂ ਦੇ ਜਿਹੜੀ DONKY ਫਲਾਈਟਾਂ ਵੀ ਲੱਗਦੀਆਂ ਹਨ, ਜਿਹਦੇ ਵਿੱਚ ਲੋਕ ਯੂਰਪ ਦੇ ਦੇਸ਼ਾਂ ਦੇ ਵਿੱਚ ਵੀ ਆਉਂਦੇ ਹਨ, ਇੰਗਲੈਂਡ ਜਾਂਦੇ ਹਨ ਜਾਂ ਅਮਰੀਕਾ ਦੇ ਵਿੱਚ ਵੀ ਜਾਣ ਦੀ ਕੋਸ਼ਿਸ਼ ਕਰਦੇ ਹਨ। ਜਿਹੜੀ ਯਾਤਰਾ ਹੁੰਦੀ ਹੈ ਇਹਦੇ ਵਿੱਚ ਇਹਨਾਂ ਨੂੰ ਕਈਆਂ ਦੇਸ਼ਾਂ ਦੇ ਵਿੱਚੋਂ ਲੰਘਣਾ ਪੈਂਦਾ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਹਨਾਂ ਦੇ ਸਟੋਪ ਲੱਗਦੇ ਹਨ, ਜਿੱਦਾਂ ਕਿ ਅਲ ਸਾਲਵਾਡੋਰ, ਕੋਸਟਾ ਰੀਕਾ, ਪਨਾਮਾ, ਗੁਆਟੇਮਾਲਾ, ਇਹ ਜਿਹੜੇ ਮੱਧ ਅਮਰੀਕੀ ਦੇਸ਼ ਹਨ ਜਿਨ੍ਹਾਂ ਦਾ ਜਿਹੜਾ ਵੀਜ਼ਾ ਹੈ ਜੀ ਇੰਡੀਅਨ ਲੋਕਾਂ ਨੂੰ ਬੜੀ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਮੈਕਸੀਕੋ ਇੱਕ ਦੱਖਣੀ ਅਮਰੀਕਾ ਦੇ ਵਿਚਕਾਰ ਸਥਿਤ ਜਿਹੜਾ ਦੇਸ਼ ਹੈ, ਇਸ ਦੇਸ਼ ਦਾ ਨਾਮ ਹੈ ਜੀ ਮੈਕਸੀਕੋ। ਮੈਕਸੀਕੋ ਰਾਹੀਂ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਲੋਕ ਹਨ, ਇਹ ਇੱਕ ਜਿਹੜਾ ਪ੍ਰਵੇਸ਼ ਦੁਆਰ ਇਹਨਾਂ ਦਾ ਬਣ ਚੁੱਕਾ ਹੈ, ਇੱਕ ਰਸਤਾ ਬਣ ਚੁੱਕਾ ਹੈ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਏਜੰਟਾਂ ਦੇ ਵੱਲੋਂ ਕਿ ਕਈ ਵਾਰ ਲੋਕਾਂ ਨੂੰ ਦੋ ਦੋ ਸਾਲ ਵੀ ਲੱਗ ਜਾਂਦੇ ਹਨ DONKY ਦੇ ਥਰੂ ਇਹਨਾਂ ਦੇਸ਼ਾਂ ਦੇ ਵਿੱਚ ਪਹੁੰਚਣ ਦੇ ਵਾਸਤੇ। ਕਈ ਲੋਕ ਜਿਹੜੇ ਹਨ ਕੈਨੇਡਾ ਦੇ ਥਰੂ ਵੀ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਦੇਸ਼ਾਂ ਦੇ ਵਿੱਚ ਇੱਕ ਹੋਰ ਦੇਸ਼ ਦਾ ਨਾਮ ਵੀ ਆਉਂਦਾ ਜਿਹਦਾ ਨਾਮ ਹੈ ਜੀ ਬ੍ਰਾਜ਼ੀਲ। ਇਸ ਨੂੰ ਵੀ ਇੱਕ ਟ੍ਰਾਂਜ਼ਿਟ ਪੁਆਇੰਟ ਦੇ ਵਜੋਂ ਵਰਤਿਆ ਜਾ ਰਿਹਾ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਇੱਕ ਰਿਪੋਰਟ ਛਪੀ ਸੀ ਪਿਊ ਰਿਸਰਚ ਸੈਂਟਰ ਵਾਲਿਆਂ ਦੀ। ਇਹ ਵੀ ਦੱਸਿਆ ਗਿਆ ਸੀ ਕਿ ਅਮਰੀਕਾ ਦੇ ਵਿੱਚ ਤਕਰੀਬਨ ਸਵਾ ਸੱਤ ਲੱਖ ਬੰਦਾ ਜਿਹੜਾ ਹੈ ਜੀ ਇੰਡੀਅਨ ਹੈ, ਜਿਹੜਾ ਕਿ ਇਲੀਗਲ ਹੈ। ਬਾਕੀ ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਿਹੜੀਆਂ ਔਰਤਾਂ DONKY ਦੇ ਥਰੂ ਜਾਂਦੀਆਂ ਹਨ, ਉਹਨਾਂ ਦੇ ਨਾਲ ਕਈ ਵਾਰ ਗਲਤ ਹਰਕਤਾਂ ਵੀ ਹੁੰਦੀਆਂ ਹਨ ਰਸਤੇ ਦੇ ਵਿੱਚ। ਸੋ ਕੋਈ ਵੀ ਬੰਦਾ ਜਿਹੜਾ ਹੈ ਜੀ DONKY ਦੇ ਥਰੂ ਜਾਣਾ ਚਾਹੁੰਦਾ ਹੈ ਤਾਂ ਜਿਹੜਾ ਪਹਿਲਾਂ ਇਸ ਦੇ ਬਾਰੇ ਜ਼ਰੂਰ ਜਿਹੜੀ ਜਾਣਕਾਰੀ ਪ੍ਰਾਪਤ ਕਰੋ ਅਤੇ ਜ਼ਰੂਰ ਸੋਚੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ ਜੀ ਵੀਡੀਓ ਦੇਖੀ।